ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ Gurmit Singh ਤੇ ਤੁਸੀਂ ਦੇਖ ਰਹੇ ਆਪਣਾ YouTube channel. ਆਹ ਤੁਸੀਂ ਦੇਖ ਰਹੇ ਜੇ ਝੋਨਾ ਨਾ, ਇਹ 110 ਝੋਨਾ ਨਾ, ਆਹ ਤੁਸੀਂ ਦੇਖ ਹੀ ਰਹੇ 110 ਝੋਨਾ। ਇਹ ਅੱਜ ਪਾਣੀ ਲਾਇਆ ਸੀ ਇਹਨੂੰ ਤੇ 50ਵਾਂ ਦਿਨਾਂ ਦਾ ਹੋ ਗਿਆ ਝੋਨਾ ਅੱਜ, 50ਵਾਂ ਦਿਨਾਂ ਦਾ, 50ਵਾਂ ਦਿਨਾਂ ਦਾ। ਬਾਕੀ ਤੁਸੀਂ ਦੇਖ ਹੀ ਰਹੇ ਵੀਡੀਓ 'ਚ। ਤੇ ਇਹਨੂੰ ਅੱਜ ਤੱਕ ਨੂੰ ਤਿੰਨ ਬੋਰੀਆਂ ਖਾਦ ਦੀਆਂ ਪੈ ਗਈਆਂ ਨੇ। ਤਿੰਨ ਬੋਰੀਆਂ ਖਾਦ, ਯੂਰੀਆ ਖਾਦ ਦੀਆਂ ਤੇ 25 ਕਿਲੋ ਨੂੰ ਡਾਈ ਪਾਈ ਆ, 25 ਕਿਲੋ ਡਾਈ ਤੇ 8 ਕਿਲੋ ਉਹਨੂੰ ਜ਼ਿੰਕ ਪਾਈ ਏਦਾਂ ਤੇ ਨਾਲ 3 ਕਿਲੋ ਆਪਾਂ ਸਲਫਰ ਪਾਈ ਆ, ਸਲਫਰ। ਤੇ ਬਾਕੀ ਹੋਰ ਕੁਛ ਨਹੀਂ ਪਾਇਆ ਆਪਾਂ ਨੂੰ। ਤੇ ਬਾਕੀ ਤਿੰਨ ਕਿੱਤਾ ਆਪਾਂ ਯੂਰੀਆ ਖਾਦ ਮਾਰਤੀ ਤਿੰਨ ਕਿੱਤਾਂ 'ਚ। ਤੇ ਬਾਕੀ ਤੁਸੀਂ ਆਹ ਝੋਨਾ ਹੀ ਵੇਖ ਲਓ ਕਿੱਦਾਂ ਦਾ। 20 ਜੂਨ ਦਾ ਲੱਦਾ ਵਾ, 20 ਜੂਨ ਦਾ। ਤੇ ਅੱਜ ਇਹ ਹੋ ਗਿਆ 51, 52 ਦਿਨਾਂ ਦਾ ਮੰਨ ਲਓ। ਅਜੇ ਤੱਕ ਵੇਖ ਲਓ ਕੋਈ ਜ਼ਹਿਰ ਨਹੀਂ ਪਾਇਆ, ਨਾ ਕੋਈ ਪਤਾ ਵਗੈਰਾ ਪਾਈ, ਦਾਣੇ ਦਾ ਕੋਈ ਨਹੀਂ ਪਾਈ। ਇਹ ਮੱਕੜੀ ਆਪਣਾ ਕੰਮ ਕਰਨ ਡਈ ਆ। 110 ਝੋਨਾ, ਜਿੰਨਾ ਵੀਰਾਂ ਨੇ 110 ਝੋਨਾ ਲਾਇਆ ਨਾ, ਬਹੁਤ ਵਧੀਆ ਗਰੋ ਕੀਤਾ, ਜ਼ਰੂਰ ਦੱਸਣਾ। ਤੇ ਬਾਕੀ ਵੇਖੋ, ਝਾੜ ਦਾ ਪਤਾ ਲੱਗੂਗਾ। ਪਿਛਲੇ ਸਾਲ ਨਾਲੋਂ ਐਤਕੀਂ ਵਧੀਆ ਰਿਹਾ ਝੋਨਾ। ਤੇ ਦਈ ਅੱਜ ਮਾੜੀ ਮੋਟਾ ਤੇ ਤੰਦਾ ਦਿਖਣ ਡਿਆ, ਅਜੇ ਤੰਦਾ ਦਿਖਣ ਡਿਆ। ਇਹ ਆਪਾਂ ਵੇਖਾਂਗੇ 10-12 ਦਿਨਾਂ ਨੂੰ ਜੇ ਸਪਰੇਅ ਦੀ ਲੋੜ ਪਈ ਗੋਭ 'ਚ। ਅੱਜ ਤਰੀਕ ਹੋਈ ਆ 12 ਅਗਸਤ, 12 ਅਗਸਤ। Okay, bye.